ਪੰਤਾਲੀ ਲੱਖ ਰੁਪਈਆ ਆਪਣੀ ਬੇਟੀ ਦੇ ਵਿਆਹ ਤੇ ਖਰਚਣ ਤੋਂ ਬਾਅਦ ਵੀ ਸਹੁਰੇ ਪਰਿਵਾਰ ਦਾ ਨਹੀਂ ਭਰਿਆ ਦਿਲ ਔਰ ਲੜਕੀ ਤੇ ਅੱਤਿਆਚਾਰ ਕਰਨੇ ਕੀਤੇ ਸ਼ੁਰੂ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਬਹੁਤ ਸਾਰੀਆਂ ਤਾਂ ਸਰਕਾਰਾਂ ਵੀ ਡੌਰੀ ਦੇ ਖਿਲਾਫ ਆਵਾਜ਼ ਚੁੱਕਦੀਆਂ ਨੇ, ਕਾਨੂੰਨ ਵੀ ਬਣਿਆ ਹੈ ਔਰ ਵੈਸੇ ਵੀ ਆਪਾਂ ਇਹ ਦੇਖ ਲਈਏ ਕਿ ਜਦੋਂ ਇਹ ਗੱਲ ਕਹਿੰਦੇ ਕਿ ਜਿਸ ਨੇ ਧੀ ਦੇ ਦਿੱਤੀ ਉਸ ਨੇ ਪਿੱਛੇ ਕੀ ਛੱਡਿਆ। ਔਰ ਇਸ ਤੋਂ ਇਲਾਵਾ ਹਰ ਇੱਕ ਮਾਂ-ਬਾਪ ਆਪਣੀ ਕੁਸ਼ਮਤਾ ਦੇ ਮੁਤਾਬਕ ਆਪਣੀ ਬੇਟੀ ਦੇ ਵਿਆਹ ਦੇ ਉੱਪਰ ਵੱਧ ਤੋਂ ਵੱਧ ਖਰਚਾ ਕਰਨ ਦੀ ਕੋਸ਼ਿਸ਼ ਕਰਦਾ ਹੈ, ਕਿਉਂਕਿ ਉਹ ਬੇਟੀ ਜਿਸ ਨੂੰ ਮਾਂ-ਬਾਪ ਨੇ ਜਨਮ ਦਿੱਤਾ ਹੈ, ਉਸ ਨੂੰ ਪਾਲ ਪਲੋਸ ਕੇ, ਪੜ੍ਹਾ ਲਿਖਾ ਕੇ ਵੱਡਾ ਕੀਤਾ ਹੁੰਦਾ ਹੈ ਅਤੇ ਉਹ ਚਾਹੁੰਦੇ ਨੇ ਕਿ ਸਾਡੀ ਬੇਟੀ ਦੂਜੇ ਘਰ ਜਾ ਕੇ ਵੀ ਖੁਸ਼ੀਆਂ ਪ੍ਰਾਪਤ ਕਰੇ ਅਤੇ ਸੁੱਖ ਦੀ ਪ੍ਰਾਪਤੀ ਹੋਵੇ। ਉਹ ਵੱਧ ਤੋਂ ਵੱਧ ਆਪਣੀ ਬੇਟੀ ਦੇ ਦਹੇਜ ਵਾਸਤੇ ਪੈਸਾ ਜਿਹੜਾ ਉਹ ਲਗਾਉਂਦੇ ਨੇ ਔਰ ਕਈਆਂ ਦੇ ਕੋਲ ਨਹੀਂ ਹੁੰਦੇ, ਉਹ ਫਿਰ ਵੀ ਕਿਸੇ ਨਾ ਕਿਸੇ ਤਰ੍ਹਾਂ ਹੱਥ ਉਧਾਰ ਲੈ ਕੇ, ਇੱਧਰੋਂ ਉੱਧਰੋਂ ਚੱਕ ਕੇ ਉਹ ਲੋਕ ਆਪਣੀ ਬੇਟੀ ਦੀ ਸ਼ਾਦੀ ਕਰਦੇ ਨੇ। ਪਰ ਫਿਰ ਵੀ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਨੇ ਜੋ ਦਾਜ ਲੈਣ ਦੇ ਜਿਹੜੇ ਲਾਲਚੀ ਲੋਕ ਨੇ ਉਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰਦੀਆਂ ਨੇ ਔਰ ਖਾਸ ਕਰਕੇ ਬੱਚਿਆਂ ਨੂੰ ਜਾਗਰੂਕ ਕਰਦੀਆਂ ਨੇ ਕਿ ਤੁਸੀਂ ਐਜੂਕੇਸ਼ਨ ਪ੍ਰਾਪਤ ਕਰੋ ਤਾਂ ਕਿ ਜੇਕਰ ਤੁਹਾਡੇ ਕੋਲ ਕੋਈ ਦਹੇਜ ਦੀ ਮੰਗ ਕਰਦਾ ਹੈ ਤਾਂ ਉਸ ਨੂੰ ਮੂੰਹ ਤੋੜ ਜਵਾਬ ਦੇਵੋ। ਕੁਛ ਇੱਕ ਬੱਚੀਆਂ ਤੇ ਇਸ ਜਾਗਰੂਕਤਾ ਦਾ ਹਿੱਸਾ ਬਣ ਚੁੱਕੀਆਂ ਨੇ ਔਰ ਕੁਛ ਇੱਕ ਅਜੇ ਵੀ ਨੇ ਜੋ ਪੂਰੀ ਤਰ੍ਹਾਂ ਗੱਲ ਜਿਹੜੀ ਹੈ ਉਹ ਆਪਣੇ ਮਾਤਾ ਪਿਤਾ ਨੂੰ ਨਹੀਂ ਦੱਸਦੀਆਂ। ਲੇਕਿਨ ਦੋਸਤੋ, ਵੈਸੇ ਵੀ ਇੱਕ ਬਹੁਤ ਵੱਡੀ ਗੱਲ ਹੈ ਕਿ ਦਹੇਜ ਕਾਹਦੇ ਵਾਸਤੇ ਹੈ। ਦਹੇਜ ਦਰਅਸਲ ਆਪਣੀ ਧੀ ਨੂੰ ਇਸ ਕਰਕੇ ਦਿੱਤਾ ਜਾਂਦਾ ਹੈ ਤਾਂ ਕਿ ਉਹ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਨਵੀਂ ਨਵੇਲੀ ਗਈ ਹੁੰਦੀ ਹੈ, ਉਸ ਨੂੰ ਆਪਣੇ ਸਮਾਨ ਦੀਆਂ ਕੁਛ ਇੱਕ ਜ਼ਰੂਰਤਾਂ ਹੁੰਦੀਆਂ ਨੇ। ਉਹਨਾਂ ਜ਼ਰੂਰਤਾਂ ਨੂੰ ਪੂਰਾ ਕਰਨ ਵਾਸਤੇ ਮਾਂ ਆਪਣੀ ਬੇਟੀ ਨੂੰ ਪੁੱਛ-ਪੁੱਛ ਕੇ ਸਮਾਨ ਜਿਹੜਾ ਹੈ ਉਹ ਲੈ ਕੇ ਦਿੰਦੀ ਹੈ। ਸੋ ਇਸੇ ਕਰਕੇ ਜਦੋਂ ਦੂਸਰੇ ਪਾਸੇ ਲੜਕਿਆਂ ਦੀ ਗੱਲ ਕਰੀਏ ਤੇ ਉਹ ਇਹ ਸਾਰੇ ਦਹੇਜ ਦੇਖ ਕੇ, ਪੈਸਾ ਧੇਲਾ ਲੱਗਾ ਵਿਆਹ 'ਤੇ ਦੇਖ ਕੇ, ਉਹ ਇਹ ਗਲਤ ਸਮਝ ਜਾਂਦੇ ਨੇ ਕਿ ਪਤਾ ਨਹੀਂ ਇਹਨਾਂ ਲੋਕਾਂ ਕੋਲ ਕਿੰਨਾ ਕੁ ਪੈਸਾ ਹੈ ਜਿਨ੍ਹਾਂ ਨੇ ਆਪਣੀ ਬੇਟੀ ਦੇ ਵਿਆਹ ਦੇ ਉੱਪਰ ਲੱਖਾਂ ਰੁਪਈਏ ਖਰਚ ਕਰ ਦਿੱਤੇ ਨੇ। ਲੇਕਿਨ ਦੋਸਤੋ, ਗਾਜ਼ੀਆਬਾਦ ਦੀ ਇਹ ਖਬਰ ਹੈ ਕਿ ਗਾਜ਼ੀਆਬਾਦ ਦੇ ਵਿੱਚ ਇੱਕ ਲੜਕੀ ਦੇ ਮਾਤਾ ਪਿਤਾ ਨੇ ਪੰਤਾਲੀ ਲੱਖ ਰੁਪਈਆ ਵਿਆਹ 'ਤੇ ਲਗਾ ਦਿੱਤਾ, ਲੜਕੇ ਵਾਲਿਆਂ ਦਾ ਢਿੱਡ ਨਹੀਂ ਭਰਿਆ। ਉਹਨਾਂ ਨੇ ਕਿਹਾ ਕਿ ਸਾਨੂੰ ਇੱਕੀ ਲੱਖ ਰੁਪਈਆ ਔਰ ਨਾਲ ਇੱਕ ਫਾਰਚੂਨਰ ਗੱਡੀ ਜਿਹੜੀ ਹੈ ਉਹ ਚਾਹੀਦੀ ਹੈ। ਜਦੋਂ ਉਹਨਾਂ ਦੀ ਇਹ ਡਿਮਾਂਡ ਪੂਰੀ ਨਹੀਂ ਹੋਈ ਤਾਂ ਉਹਨਾਂ ਨੇ ਬੱਚੀ ਦੇ ਉੱਪਰ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ ਔਰ ਉਹ ਬੱਚੀ ਜਿਸ ਨੂੰ ਲਾਡ ਪਿਆਰ ਦੇ ਨਾਲ ਪਾਲ ਪਲੋਸ ਕੇ ਵੱਡਾ ਕੀਤਾ ਹੈ, ਔਰ ਕਿਹੜਾ ਮਾਂ-ਬਾਪ ਆਪਣੀ ਬੱਚੀ ਦੀਆਂ ਅੱਖਾਂ ਵਿੱਚ ਅੱਥਰੂ ਵੇਖ ਸਕਦਾ ਹੈ? ਖਾਸ ਕਰਕੇ ਕਿਸੇ ਕਿਸਮ ਦੀ ਕਮੀ ਤੱਕ ਨਹੀਂ ਛੱਡੀ ਮਾਂ-ਬਾਪ ਨੇ, ਫਿਰ ਵੀ ਕੁਛ ਇੱਕ ਸਾਡੇ ਸਮਾਜ ਦੇ ਵਿੱਚ ਲਾਲਚੀ ਲੋਕ ਨੇ ਜਿਹੜੇ ਕਿ ਆਪਣੀਆਂ ਕਰਤੂਤਾਂ ਤੋਂ ਬਾਜ਼ ਨਹੀਂ ਆਉਂਦੇ। ਪਰ ਸਵਾਲ ਇੱਥੇ ਪੈਦਾ ਹੁੰਦਾ ਕਿ ਸਾਰੇ ਨੇ? ਮੈਂ ਕਹਿੰਦਾ ਹੁੰਦਾ ਬਹੁਤ ਸਾਰੇ ਲੋਕ ਅਜੇ ਵੀ ਨੇ, ਲੇਕਿਨ ਕੁਛ ਇੱਕ ਲੋਕਾਂ ਦੀ ਮਾਨਸਿਕਤਾ ਜਿਹੜੀ ਜ਼ਰੂਰ ਬਦਲੀ ਹੈ। ਔਰ ਇਸ ਐਪੀਸੋਡ ਦੇ ਜ਼ਰੀਏ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਦੋਸਤੋ ਕਿ ਦਾਜ ਜਿਹੜਾ ਹੈ, ਜਿਸ ਨੇ ਧੀ ਦੇਤੀ ਉਹਨੇ ਸਭ ਕੁਝ ਦੇਤਾ। ਦੇਖੋ, ਉਹ ਧੀ ਜਿਹੜੀ ਮਾਂ-ਬਾਪ ਦੀਆਂ ਅੱਖਾਂ ਦਾ ਤਾਰਾ, ਮਾਂ-ਬਾਪ ਦੇ ਨਾਲ ਕਿੰਨਾ ਘੋਲ ਮੇਲ, ਸਾਰਾ ਦਿਨ ਇੱਕ ਦੂਜੇ ਦੇ ਨਾਲ ਗੱਲਾਂ ਬਾਤਾਂ, ਉਹ ਜਦੋਂ ਬੱਚੀ ਆਪਣਾ ਘਰ, ਮਾਤਾ ਪਿਤਾ ਦਾ ਘਰ ਛੱਡ ਕੇ ਸਹੁਰੇ ਪਰਿਵਾਰ ਜਾਂਦੀ ਹੈ ਤਾਂ ਉਸ ਮਾਂ-ਬਾਪ ਦਾ ਹਾਲ ਕੀ ਹੋਏਗਾ ਜਿਸ 'ਤੇ ਚੌਵੀ ਘੰਟੇ ਉਹ ਅੱਖਾਂ ਦੇ ਸਾਹਮਣੇ ਰਹਿੰਦੀ ਹੋਏਗੀ। ਸੋ ਇਸ ਕਰਕੇ ਜੇ ਇਹ ਭਾਵਨਾਵਾਂ ਸਮਝਣ ਦੀਆਂ ਹੁੰਦੀਆਂ ਨੇ, ਇਹ ਗੱਲ ਕਹਿਣ ਦੀ ਲੋੜ ਨਹੀਂ ਹੁੰਦੀ, ਇਹ ਸਿਰਫ ਸਮਝਣ ਵਾਸਤੇ ਗੱਲਾਂ ਬਾਤਾਂ ਹੁੰਦੀਆਂ ਨੇ ਕਿ ਦੇਖੋ ਅੱਜ ਸਾਡੀਆਂ ਧੀਆਂ ਨੇ, ਅਸੀਂ ਵਿਆਹ ਕਰ ਦਿੱਤਾ, ਜਿੱਥੇ ਜਾਏਗੀ ਉਹਨਾਂ ਦੀਆਂ ਵੀ ਧੀਆਂ ਹੋਣਗੀਆਂ, ਉਹਨਾਂ ਨੇ ਆਪਣਾ ਵਿਆਹ ਕਰ ਦਿੱਤਾ। ਜੇ ਤੁਹਾਡੀ ਧੀ ਨੂੰ ਦਹੇਜ ਵਾਸਤੇ ਕੋਈ ਤੰਗ ਕਰੇ ਤਾਂ ਤੁਹਾਡਾ ਕੀ ਹਸ਼ਰ ਹੋਵੇਗਾ? ਸੋ ਇਹ ਸਮਝਣ ਦੀਆਂ ਗੱਲਾਂ ਨੇ ਦੋਸਤੋ। ਆਪਣੇ ਦਹੇਜ ਦਹੂਜ ਦੇ ਉੱਪਰ ਕਦੇ ਵੀ ਵਿਸ਼ਵਾਸ ਨਾ ਕਰੋ, ਮਿਹਨਤ 'ਤੇ ਵਿਸ਼ਵਾਸ ਕਰੋ, ਐਜੂਕੇਸ਼ਨ 'ਤੇ ਵਿਸ਼ਵਾਸ ਕਰੋ, ਕਿਉਂਕਿ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਨੇ ਐਜੂਕੇਸ਼ਨ ਵਾਸਤੇ, ਔਰਤਾਂ ਦੀ ਆਜ਼ਾਦੀ ਵਾਸਤੇ ਕਿੰਨਾ ਸੰਘਰਸ਼ ਕੀਤਾ ਹੈ। ਉਸ ਸੰਘਰਸ਼ ਨੂੰ ਆਪਾਂ ਹਮੇਸ਼ਾ ਬਰਕਰਾਰ ਰੱਖਣਾ ਹੈ। ਆਪਣੀਆਂ ਧੀਆਂ ਨੂੰ, ਭੈਣਾਂ ਨੂੰ, ਉਹਨਾਂ ਨੂੰ ਪੈਰਾਂ 'ਤੇ, ਆਪਣੇ ਪੈਰਾਂ 'ਤੇ ਖੜ੍ਹੇ ਹੋਣ ਲਈ ਪ੍ਰੇਰਿਤ ਕਰਨਾ ਹੈ ਕਿ ਐਜੂਕੇਟ ਹੋ ਕੇ ਤੁਸੀਂ ਆਪਣੇ ਪੈਰਾਂ ਦੇ ਉੱਪਰ ਖੜ੍ਹੇ ਹੋਵੋ, ਖੁਦ ਆਪਣੀ ਜ਼ਿੰਦਗੀ ਬਣਾਓ। ਦੋਸਤੋ, ਇਹ ਗੱਲਬਾਤ ਚੰਗੀ ਲੱਗੀ ਤਾਂ ਭੰਡ ਪੰਜਾਬ ਦੇ ਟੀਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।